ਓਮ ਸ਼ਾਂਤੀ, ਓਮ ਸ਼ਾਂਤੀ, ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਰਾਮ। ਅੱਜ ਸ਼੍ਰੀ ਸ਼ਾਮ ਪਰਿਵਾਰ ਸੰਘ ਸਮਾਣਾ ਵੱਲੋਂ ਜੋ ਫਤਿਹਪੁਰ ਦਾ ਡਰਾਈਵਰ ਬਲਵਿੰਦਰ ਸਿੰਘ, ਜੋ ਕਿ ਸੜਕੀ ਹਾਦਸੇ ਦੇ ਵਿੱਚ ਸਾਨੂੰ ਅਲਵਿਦਾ ਕਹਿ ਗਿਆ ਸੀ, ਉਸ ਦੇ ਲਈ ਸ਼ਾਮ ਪਰਿਵਾਰ ਸੰਘ ਵੱਲੋਂ ਅੱਜ ਪਰਿਵਾਰ ਦੀ ਸਹਾਇਤਾ ਦੇ ਲਈ ਜੋ ਮੈਂ Samana Helpline ਤੇ ਅਪੀਲ ਕੀਤੀ ਸੀ, ਪਰਿਵਾਰ ਵੱਲੋਂ, ਸ਼ਾਮ ਪਰਿਵਾਰ ਸੰਘ ਵੱਲੋਂ 50,000 ਰੁਪਏ ਨਗਦ ਰਾਸ਼ੀ ਉਹ ਇਸ ਮ੍ਰਿਤਕ ਡਰਾਈਵਰ ਦੇ ਪਰਿਵਾਰ ਨੂੰ ਆਰਥਿਕ ਰੂਪ ਦੇ ਵਿੱਚ ਸਹਾਇਤਾ ਦੇ ਰੂਪ ਦੇ ਵਿੱਚ ਅੱਜ ਦਿੱਤੀ ਜਾ ਰਹੀ ਹੈ। ਸ਼੍ਰੀ ਰਕੇਸ਼ ਜਿੰਦਲ ਜੀ ਤੇ ਉਹਨਾਂ ਦੇ ਨਾਲ ਸਾਰੇ ਹੀ ਜੋ ਉਸ ਸ਼ੋਕ ਸਭਾ ਦੇ ਵਿੱਚ ਜਾ ਰਹੇ ਨੇ ਮੈਂਬਰ, ਇਹ ਜਿਹੜੀ ਰਾਸ਼ੀ ਹੈ ਉੱਥੇ ਭੇਂਟ ਕੀਤੀ ਜਾਏਗੀ। ਆਓ ਤੁਹਾਨੂੰ ਦਿਖਾਉਂਦੇ ਹਾਂ ਇਸ ਭੋਗ ਦੇ ਉੱਤੇ ਜੋ ਇਹ ਰਾਸ਼ੀ ਭੇਂਟ ਕੀਤੀ ਗਈ ਹੈ ਤੇ ਰਕੇਸ਼ ਜਿੰਦਲ ਜੀ ਦੇ ਜੋ ਉਹ ਕੁਛ ਇਹਦੇ ਬਾਰੇ ਕਹਿਣਾ ਚਾਹੁੰਦੇ ਨੇ। ਓਮ ਸ਼ਾਂਤੀ, ਓਮ ਸ਼ਾਂਤੀ, ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਰਾਮ। ਦੋਸਤੋ, ਜਿਸ ਤਰ੍ਹਾਂ ਕਿ ਸਮਾਣਾ ਦੇ ਵਿੱਚ ਜੋ ਸੜਕੀ ਹਾਦਸਾ ਹੋਇਆ ਸੀ, ਜਿਸ ਦੇ ਵਿੱਚ ਕਿ ਸੱਤ ਜਿਹੜੇ ਮਾਸੂਮ ਬੱਚੇ ਨੇ ਉਹ ਵਿਛੋੜਾ ਦੇ ਗਏ ਸੀ, ਇਸ ਦੇ ਨਾਲ ਹੀ ਸਮਾਣਾ ਦੇ ਪਿੰਡ ਫਤਿਹਪੁਰ ਤੋਂ ਜੋ ਉਸ ਗੱਡੀ ਦਾ ਚਾਲਕ ਸੀ, ਡਰਾਈਵਰ ਬਲਵਿੰਦਰ ਸਿੰਘ, ਉਹ ਵੀ ਇਸ ਸੜਕੀ ਹਾਦਸੇ ਦੇ ਵਿੱਚ ਸਾਨੂੰ ਵਿਛੋੜਾ ਦੇ ਗਿਆ ਸੀ। ਇਸ ਸੰਬੰਧੀ ਸਮਾਣਾ ਦੇ ਜਿੰਨੀ ਵੀ ਸਾਡੀ ਸੰਗਤ ਹੈ, ਸ਼ਾਮ ਪ੍ਰੇਮੀ ਨੇ, ਸਾਰੇ ਜਿੰਨੇ ਵੀ ਕੀਰਤਨ ਮੰਡਲੀਆਂ ਨੇ, ਉਹਨਾਂ ਨੂੰ ਇਸ ਪਰਿਵਾਰ ਦੀ ਜੋ ਲੋੜਵੰਦ ਹੈ, ਫਤਿਹਪੁਰ ਪਿੰਡ ਦਾ, ਸਮਾਣੇ ਦਾ, ਇਹ ਡਰਾਈਵਰ ਦਾ ਪਰਿਵਾਰ ਹੈ, ਉਸ ਦੀ ਮਦਦ ਦੇ ਲਈ ਅਪੀਲ ਕੀਤੀ ਗਈ ਸੀ Samana Helpline ਤੇ। ਅੱਜ ਉਸ ਜੋ ਸਾਨੂੰ ਵਿਛੋੜਾ ਦੇ ਗਿਆ ਹੈ, ਬਲਵਿੰਦਰ ਸਿੰਘ ਡਰਾਈਵਰ ਹੈ ਜੋ, ਉਹਦਾ ਅੱਜ ਫਤਿਹਪੁਰ ਦੇ ਵਿੱਚ ਗੁਰੂ ਘਰ ਦੇ ਵਿੱਚ ਉਹਦੀ ਅੱਜ ਭੋਗ ਦਾ ਵੀ ਰੱਖਿਆ ਗਿਆ ਤੇ ਉਹ ਅੱਜ ਸ਼ਰਧਾਂਜਲੀ ਸਭਾ ਵੀ ਉੱਥੇ ਰੱਖੀ ਗਈ ਹੈ। ਸ਼੍ਰੀ ਸ਼ਾਮ ਪਰਿਵਾਰ ਸੰਘ ਸਮਾਣਾ, ਸ਼੍ਰੀ ਸ਼ਾਮ ਪਰਿਵਾਰ ਸੰਘ ਸਮਾਣਾ ਵੱਲੋਂ ਵੀ ਅੱਜ ਇਸ ਪਰਿਵਾਰ ਦੇ ਲਈ ਇੱਕ ਜੋ ਆਰਥਿਕ ਮਦਦ ਹੈ ਉਹ ਦੇਣ ਦਾ ਫੈਸਲਾ ਕੀਤਾ ਗਿਆ ਹੈ। ਰਕੇਸ਼ ਜਿੰਦਲ ਜੀ ਖੜ੍ਹੇ ਨੇ, ਹੋਰ ਸਾਡੇ ਮੈਂਬਰ ਖੜ੍ਹੇ ਨੇ, ਜਿਹੜੇ ਕਿ ਅੱਜ ਉੱਥੇ ਭੋਗ ਦੇ ਉੱਤੇ ਸ਼ੋਕ ਸਭਾ ਦੇ ਵਿੱਚ ਜਾਣ ਲੱਗ ਰਹੇ ਨੇ ਤੇ ਉੱਥੇ ਇਹਨਾਂ ਵੱਲੋਂ ਦੁੱਖ ਵੀ ਸਾਂਝਾ ਕੀਤਾ ਜਾਏਗਾ ਪਰਿਵਾਰ ਦੇ ਨਾਲ ਤੇ ਪਰਿਵਾਰ ਦੀ ਜੋ ਸ਼ਾਮ ਪਰਿਵਾਰ ਸੰਘ ਵੱਲੋਂ ਜੋ ਆਰਥਿਕ ਮਦਦ ਹੈ ਉਹ ਵੀ ਉੱਥੇ ਨਗਦੀ ਰੂਪ ਦੇ ਵਿੱਚ 50,000 ਰੁਪਏ ਦੀ ਜਿਹੜੀ ਨਗਦ ਰਾਸ਼ੀ ਹੈ ਉਹ ਵੀ ਪਰਿਵਾਰ ਨੂੰ ਦਿੱਤੀ ਜਾਏਗੀ, ਤਾਂ ਕਿ ਉਹ ਜਿਹੜਾ ਡਰਾਈਵਰ ਸੀ, ਉਹਦੇ ਜਿਹੜੇ ਛੋਟੇ ਛੋਟੇ ਬੱਚੇ ਨੇ, ਉਹਦੇ ਜਿਹੜੇ ਘਰ ਦੇ ਮੈਂਬਰ ਬਿਮਾਰ ਨੇ, ਉਹਨਾਂ ਦਾ ਜਿਹੜਾ ਪਾਲਣ ਪੋਸ਼ਣ ਦੇ ਵਿੱਚ ਇਹ ਜਿਹੜੀ ਆਰਥਿਕ ਮਦਦ ਹੈ ਉਹ ਸਹਾਈ ਹੋ ਸਕੇ।
ਗੱਲ ਕਰਾਂਗੇ ਰਕੇਸ਼ ਜਿੰਦਲ ਜੀ ਨਾਲ, ਇਸ ਸੰਬੰਧੀ ਉਹ ਕੁਝ ਕਹਿਣਾ ਚਾਹੁੰਦੇ ਨੇ।
ਓਮ ਸ਼ਾਂਤੀ, ਓਮ ਸ਼ਾਂਤੀ। ਜਿਹੜਾ ਕੁਝ ਦਿਨ ਪਹਿਲਾਂ ਸੜਕ ਹਾਦਸਾ ਹੋਇਆ, ਸਾਡੇ ਸ਼ਹਿਰ ਦੇ ਸੱਤ ਬੱਚੇ ਸਾਨੂੰ ਵਿਛੋੜਾ ਦੇ ਗਏ। ਉਹਦੇ ਵਿੱਚ ਇੱਕ ਡਰਾਈਵਰ ਜੋ ਫਤਿਹਪੁਰ ਤੋਂ ਸੀ, ਜਿਹਦਾ ਕੋਈ ਸਹਾਰਾ ਨਹੀਂ ਹੈਗਾ, ਤਿੰਨ ਬੱਚੇ ਨੇ, ਸਾਨੂੰ ਬੜਾ ਦੁੱਖ ਹੋਇਆ। ਅੱਜ ਸ਼ਿਆਮ ਪਰਿਵਾਰ ਸੰਘ ਵੱਲੋਂ ਉਸਦੇ ਪਰਿਵਾਰ ਨੂੰ 50,000 ਰੁਪਏ ਅਸੀਂ ਭੋਗ ਤੇ ਜਾ ਕੇ ਉਹਨਾਂ ਦੀ ਇੱਕ ਬੱਚਿਆਂ ਨੂੰ ਦਾਨ ਦੇ ਰੂਪ ਵਿੱਚ ਦੇਵਾਂਗੇ। ਸ਼ਿਆਮ ਬਾਬੇ ਮੂਹਰੇ ਅਸੀਂ ਇਹੀ ਫਰਿਆਦ ਕਰਦੇ ਹਾਂ, ਉਸ ਵਿਛੜੀ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇਵੇ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਓਮ ਸ਼ਾਂਤੀ, ਓਮ ਸ਼ਾਂਤੀ, ਓਮ ਸ਼ਾਂਤੀ। ਜੋ ਬੱਚੇ ਸਾਡੇ ਛੋਟੇ ਛੋਟੇ ਬੱਚੇ ਜਿਹੜੇ ਸਾਡੇ ਸਾਥੋਂ ਜੁਦਾ ਹੋ ਗਏ, ਤੇ ਉਹਨਾਂ ਵਾਸਤੇ ਵੀ ਮੈਂ ਸ਼ਾਮ ਬਾਬਾ ਜੀ ਮੂਹਰੇ ਦੁਆ ਕਰਦਾ, ਬੇਨਤੀ ਕਰਦਾ ਸ਼ਾਮ ਬਾਬਾ ਜੀ ਨੂੰ, ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ, ਪਿੱਛੇ ਪਰਿਵਾਰ ਨੂੰ ਬਲ ਬਖਸ਼ਣ ਦਾ ਭਾਣਾ ਬਖਸ਼ੇ। ਜੋ ਸਾਡੇ ਬੱਚੇ ਇਲਾਜ ਦੇ ਲਈ ਨੇ, ਹਸਪਤਾਲ ਦੇ ਵਿੱਚ ਨੇ, ਉਹ ਵੀ ਜਲਦੀ ਠੀਕ ਹੋ ਕੇ ਆਪਣੇ ਘਰ ਆਉਣ। ਸ਼ਾਮ ਬਾਬਾ ਉਹਨਾਂ ਤੇ ਕਿਰਪਾ ਕਰੇ। ਅੱਗੇ ਨੂੰ ਸ਼ਹਿਰ ਦੇ ਵਿੱਚ ਕੋਈ ਇਹੋ ਜਿਹਾ ਦੁਖਾਈ ਘਟਨਾ ਨਾ ਹੋਵੇ ਜਿਹੜਾ ਸਭ ਨੂੰ ਸਾਨੂੰ ਨੀਵਾਂ ਦੇਖਣਾ ਪਵੇ। ਅਸੀਂ ਇਹੀ ਬਾਬਾ ਜੀ ਮੂਹਰੇ ਬੇਨਤੀ ਕਰਦੇ ਹਾਂ, ਸ਼ਾਮ ਬਾਬਾ ਸਮਾਣੇ ਸ਼ਹਿਰ ਤੇ ਆਪਣੀ ਕਿਰਪਾ ਬਣਾ ਕੇ ਰੱਖ, ਸਾਰਾ ਸ਼ਹਿਰ ਤੇਰੇ ਚਰਨਾਂ 'ਚ ਹੈ। ਜੈ ਸ਼੍ਰੀ ਸ਼ਾਮ।
ਜੈ ਸ਼੍ਰੀ, ਜੈ ਸ਼੍ਰੀ।
ਹੈਲੋ, ਹਾਂਜੀ, ਕੋਈ ਨਹੀਂ, ਪੱਕੀ ਹੋਈ ਹੈ ਰੋਟੀ। ਬਸ 10 ਮਿੰਟ ਚ ਲਿਆਣਾ।
ਬੂਟਾ ਸਿੰਘ ਦੇ ਸਵਾਸਾਂ ਰੂਪੀ ਪੂੰਜੀ ਲੈ ਕੇ ਸੰਸਾਰਕ ਯਾਤਰਾ ਕਰਨ ਵਾਸਤੇ ਆਏ ਸਨ। ਸਵਾਸਾਂ ਰੂਪੀ ਪੂੰਜੀ ਨੂੰ ਭੋਗ ਕੇ ਸਤਿਗੁਰੂ ਜੀ ਸੰਸਾਰਿਕ ਯਾਤਰਾ ਸਮਾਪਤ ਕਰਕੇ ਬੀਤ ਗਏ ਦਿਨਾਂ ਤੋਂ ਆਪ ਜੀ ਦੇ ਹੁਕਮ ਅੰਦਰ ਅਕਾਲ ਚਲਾਣਾ ਕਰ ਗਏ ਸੀ, ਅਕਾਲ ਵਾਸ ਹੋ ਗਏ ਸੀ। ਪਰਿਵਾਰ ਨੇ ਤਿਨਾਂ ਦੀ ਆਤਮਿਕ ਸ਼ਾਂਤੀ ਦੇ ਨਿਮਿਤ ਆਪਣੇ ਗ੍ਰਹਿ ਵਿਖੇ ਸ੍ਰੀ ਸਾਹਿਜ ਪਾਠ ਪ੍ਰਾਰੰਭ ਕਰਵਾ ਕੇ ਭੋਗ ਪਵਾਏ ਸਨ। ਭੋਗਾਂ ਤੋਂ ਉਪਰੰਤ ਭਾਈ ਬਲਵਿੰਦਰ ਸਿੰਘ ਜੀ ਦੀ ਜੀਵ ਕਲਿਆਣਤਾ ਵਾਸਤੇ, ਭਲੇ ਵਾਸਤੇ ਆਪ ਜੀ ਦੇ ਪਾਵਨ ਦਰ ਤੇ ਸੱਚੇ ਪਾਤਸ਼ਾਹ ਜੀ ਸਤਸੰਗ, ਰੱਬੀ ਬਾਣੀ ਦਾ ਕੀਰਤਨ ਗੁਰਮਤਿ ਵਿਚਾਰਾਂ ਅਨੁਸਾਰ ਅੰਤਮ ਅਰਦਾਸ ਦਾ ਸਮਾਂ ਰੱਖ ਕੇ ਸੱਚੇ ਪਾਤਸ਼ਾਹ ਜੀ ਆਪ ਜੀ ਦੇ ਸ਼ਬਦ ਗਾਇਨ ਕੀਤੇ ਨੇ। ਮਿਹਰਬਾਨ ਪਾਤਸ਼ਾਹ ਜੀ, ਜਥੇ ਤੋਂ ਕੀਰਤਨ ਕਰਦਿਆਂ ਹੋਈਆਂ ਭੁੱਲਾਂ ਖਿਮਾ ਕਰਨੀਆਂ, ਅੱਗੇ ਤੋਂ ਸੋਧ ਬਖਸ਼ਣੀ, ਪੜ੍ਹੀ ਸੁਣੀ ਗੁਰਬਾਣੀ ਸੱਚਖੰਡ ਵਿਖੇ ਪ੍ਰਵਾਨ ਕਾ ਮਹਾਤਮ ਵਿਛੜੀ ਜੀਵ ਆਤਮਾ ਨੂੰ ਅਰਪਣ ਕਰਨਾ, ਵਿਛੜੀ ਜੀਵ ਆਤਮਾ ਦਾ ਭਲਾ ਕਰਨਾ। ਭਾਈ ਬਲਵਿੰਦਰ ਸਿੰਘ ਤੋਂ ਸੰਸਾਰ ਵਿੱਚ ਵਿਚਰਦਿਆਂ ਹੋਇਆਂ ਕੋਈ ਭੁੱਲ ਚੁੱਕ ਹੋ ਗਈ ਹੋਵੇ, ਆਪ ਜੀ ਖਿਮਾ ਕਰਕੇ ਆਪਣੇ ਚਰਨਾਂ 'ਚ ਨਿਵਾਸ ਬਖਸ਼ਣਾ, ਥਾਂ ਦੇਣਾ। ਆਵਾਗੌਣ ਦੇ ਚੱਕਰ ਤੋਂ ਬਚਾ ਕੇ, 84 ਦੇ ਗੇੜ ਤੋਂ ਬਚਾ ਕੇ ਆਪਣੇ ਚਰਨੀਂ ਲਾਉਣਾ। ਪਿੱਛੇ ਪਰਿਵਾਰ ਬੱਚਿਆਂ ਦੇ ਸਿਰ ਤੇ ਹੱਥ ਰੱਖਣਾ, ਭਾਣਾ ਮੰਨਣ ਦਾ ਬਲ ਬਖਸ਼ਣਾ ਪਰਿਵਾਰ ਨੂੰ। ਸਮੂਹ ਸੰਗਤਾਂ ਦੀਆਂ ਹਾਜ਼ਰੀਆਂ, ਤਿਲ ਫੁੱਲ ਭੇਟਾਵਾਂ ਤੇ ਸੇਵਾਵਾਂ ਦਰ ਪ੍ਰਵਾਨ ਕਰਨੀਆਂ, ਦਰੋਂ ਘਰੋਂ ਨਾਮਦਾਨ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ। ਵਿਛੜੀ ਜੀਵ ਆਤਮਾ ਦੇ ਭਲੇ ਵਾਸਤੇ ਪਰਿਵਾਰ ਵੱਲੋਂ ਮੰਜਾ, ਬਿਸਤਰਾ, ਭਾਂਡੇ, ਬਸਤਰ, ਜੋ ਵੀ ਵਸਤੂਆਂ ਹਾਜ਼ਰ ਕੀਤੀਆਂ ਨੇ, ਆਪਣੇ ਦਰ ਘਰ ਪ੍ਰਵਾਨ ਕਰ ਲੈਣੀਆਂ। ਪਾਤਸ਼ਾਹ ਜੀ, ਸਰਬੱਤ ਸੰਗਤਾਂ ਦੇ ਸਿਰ ਤੇ ਹੱਥ ਰੱਖਣਾ। ਮਿਹਰਬਾਨ ਪਾਤਸ਼ਾਹ, ਸੇਵਕ ਪਰਿਵਾਰ ਦੇ ਗ੍ਰਹਿ ਵਿਖੇ ਅੱਗੇ ਤੋਂ ਸੁੱਖ ਸ਼ਾਂਤੀ ਵਰਤਾਉਣੀ, ਚੜ੍ਹਦੀਆਂ ਕਲਾ ਰੱਖਣੀਆਂ, ਪਰਿਵਾਰ ਨੂੰ ਆਪਸੀ ਪ੍ਰੇਮ ਇਤਫਾਕ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ।